Phagwara ਦੇ ਵਿੱਚ ਜਿਹੜਾ ਮਾਨਸੂਨ ਦੀ ਜਿਹੜੀ ਕਿ ਪਹਿਲੀ ਜਿਹੜੀ ਭਾਰੀ ਬਾਰਿਸ਼ ਹੋਈ ਆ, ਉਸ ਬਾਰਿਸ਼ ਦੇ ਕਾਰਨ ਗਊਸ਼ਾਲਾ ਰੋਡ ਦੇ ਉੱਤੇ ਕਰੀਬ ਦਸ ਦਸ ਫੁੱਟ ਪਾਣੀ ਭਰ ਗਿਆ ਸੀ ਔਰ ਉਸ ਪਾਣੀ ਭਰਨ ਦੇ ਨਾਲ ਬਾਜ਼ਾਰ ਦੇ ਦੁਕਾਨਦਾਰਾਂ ਦਾ ਲੱਖਾਂ ਰੁਪਏ ਦਾ ਜਿਹੜਾ ਨੁਕਸਾਨ ਹੋਇਆ। ਇਸ ਵੇਲੇ ਅਸੀਂ ਮੌਜੂਦ ਹਾਂ ਫਗਵਾੜਾ ਦੇ ਗਊਸ਼ਾਲਾ ਰੋਡ ਦੇ ਉੱਤੇ, ਜਿੱਥੇ ਕਿ ਦੁਕਾਨਦਾਰਾਂ ਦੀ ਜਿਹੜੀ ਇਹ ਮੁਸੀਬਤ ਹੈ ਪਿਛਲੇ ਕਈ ਸਾਲਾਂ ਤੋਂ ਜਿਹੜੀ ਉਹ ਚੱਲੀ ਆ ਰਹੀ ਹੈ, ਜਿਸ ਵੱਲ ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ ਹੈ। ਕਿੱਦਾਂ ਦਾ ਨੁਕਸਾਨ ਹੋਇਆ ਤੇ ਅਸੀਂ ਤੁਹਾਨੂੰ ਬਾਜ਼ਾਰ ਦਾ ਇਹ ਮੰਜ਼ਰ ਦਿਖਾਉਂਦੇ ਹਾਂ ਕਿ ਅਸੀਂ ਇਸ ਵੇਲੇ ਗਊਸ਼ਾਲਾ ਰੋਡ ਦੇ ਉੱਤੇ ਖੜੇ ਹਾਂ, ਸਾਡੇ ਨਾਲ ਦੁਕਾਨਦਾਰ ਮੌਜੂਦ ਨੇ, ਆਓ ਇਹਨਾਂ ਨਾਲ ਗੱਲ ਕਰਦੇ ਹਾਂ। ਭਾਜੀ, ਅੱਜ ਦੇ ਮੀਂਹ ਦਾ ਇਹ, ਕਿੱਦਾਂ ਦਾ ਅਸਰ ਹੈ ਔਰ ਕਿੰਨਾ ਕੁ ਪਾਣੀ ਭਰ ਗਿਆ ਸੀ ਬਾਜ਼ਾਰ ਦੇ ਵਿੱਚ?
ਪਾਣੀ ਲਗਭਗ ਚਾਰ ਫੁੱਟ ਤੋਂ ਉੱਪਰ ਉੱਪਰ ਸੀ।
ਜੀ।
ਚਾਰ ਚਾਰ ਫੁੱਟ ਲਗਭਗ ਇੱਥੇ ਇੱਥੇ ਤੱਕ ਪਾਣੀ ਸੀਗਾ ਜੀ।
ਜੀ।
ਜਿਹੜੀਆਂ ਗੱਦੀਆਂ ਪਈਆਂ ਜੀ, ਉਹ ਵੀ ਸਾਰੀਆਂ ਭਿੱਜੀਆਂ ਉੱਤੇ, ਗੱਦੀਆਂ ਉੱਤੇ ਸਾਰਾ ਮਾਲ ਭਿੱਜਿਆ ਪਿਆ। ਆਹ ਦੇਖੋ, ਸਾਰਾ ਮਾਲ ਭਿੱਜਿਆ ਪਿਆ ਜੋ ਕੱਢ ਕੇ ਇਹਦੇ ਉੱਪਰ ਵੀ ਤੁਸੀਂ ਦੇਖਿਆ, ਇਹ ਮਾਲ ਭਿੱਜਿਆ ਪਿਆ।
ਜੀ ਜੀ।
ਇਹਦਾ ਪ੍ਰਸ਼ਾਸਨ ਨੂੰ ਧਿਆਨ ਹੀ ਨਹੀਂ। ਪੰਜਾਹ ਸਾਲ ਹੋ ਗਏ, ਇਦਾਂ ਦਾ ਇਦਾਂ ਹੀ ਹਾਲ ਹੈ। ਕਈ ਸਰਕਾਰਾਂ ਬਦਲ ਗਈਆਂ, ਪਰ ਕਿਸੇ ਨੇ ਇਸ ਗਊਸ਼ਾਲਾ ਰੋਡ ਦਾ ਮਸਲਾ ਹੱਲ ਨਹੀਂ ਕੀਤਾ।
ਜੀ।
ਤੇ ਹੁਣ ਇਹਨਾਂ ਨੂੰ ਕੋਈ ਪਹਿਲ ਦੇ ਆਧਾਰ ਤੇ ਕਰਨਾ ਚਾਹੀਦਾ ਜੀ ਮਸਲਾ ਹੱਲ। ਅਸੀਂ ਤਾਂ ਪ੍ਰਸ਼ਾਸਨ ਕੋਲ ਇਹੀ ਮੰਗ ਕਰਦੇ ਹਾਂ ਵੀ ਇਹਦਾ ਪਹਿਲ ਦੇ ਆਧਾਰ ਤੇ ਕੰਮ ਕਰੋ। ਕਿਹੜਾ ਪਾਣੀ ਹੈ ਉਹ ਇੰਨਾ ਨਾ ਕਿਉਂ ਹੋਵੇ? ਦੁਕਾਨਦਾਰ ਕਿੰਨੀਆਂ ਕੁ ਦੁਕਾਨਾਂ ਉੱਚੀਆਂ ਕਰਦੇ?
ਜੀ ਬਿਲਕੁਲ।
ਅਸੀਂ ਦੋ ਦੋ ਫੁੱਟ, ਤਿੰਨ ਤਿੰਨ ਫੁੱਟ ਦੁਕਾਨਾਂ ਉੱਚੀਆਂ ਕਰਦੇ, ਪਾਣੀ ਪਾਣੀ ਅੰਦਰ ਚਾਰ ਫੁੱਟ ਤੋਂ ਉੱਪਰ ਕਿੱਥੇ ਕਰਾ ਕਰਾਂਗੇ ਬਾਹਰ?
ਜੀ।
ਮਾਲ ਦਾ ਹਰ ਗਿਆ, ਹਰ ਸਾਲ ਨੁਕਸਾਨ ਹੁੰਦਾ, ਕਿਸੇ ਦਾ ਅੱਠ ਲੱਖ ਦਾ, ਕਿਸੇ ਦਾ ਦਸ ਲੱਖ ਦਾ, ਕਿਸੇ ਦਾ ਪੰਜ ਲੱਖ ਦਾ, ਕਿਸੇ ਦਾ ਦੋ ਲੱਖ। ਉਹ ਤਾਂ ਸਾਰੀ ਸਾਲ ਦੀ ਕਮਾਈ ਤਾਂ ਵੜ ਗਈ ਵਿੱਚ।
ਤੇ ਇਹ ਜਿਹੜੀ ਬਾਰਿਸ਼ ਆ, ਕਿੰਨੀ ਕੁ ਦੇਰ ਇਹ ਬਾਰਿਸ਼ ਹੋਈ ਸੀ ਤੇ ਕਿੰਨੀ ਕੁ ਬਾਰਿਸ਼ ਨਾਲ ਇਹ ਇੰਨਾ ਪਾਣੀ ਭਰ ਗਿਆ?
ਪਾਣੀ ਤਾਂ ਬਰਸਾਤ ਕੋਈ ਇੰਨੀ ਤੇਜ਼ ਨਹੀਂ ਹੋਈ ਕਿ ਅਸੀਂ ਕਹੀਏ ਬਰਸਾਤ ਬੜੀ ਤੇਜ਼ ਹੋਈ। ਸਾਡੀ ਸਮਝ ਬਰਸਾਤ ਇੰਨੀ ਤੇਜ਼ ਨਹੀਂ, ਪਾਣੀ ਇੰਨਾ ਨਾ ਕਿਉਂ ਆ ਜਾਂਦਾ?
ਜੀ।
ਪਾਣੀ ਦੇਖੋ ਕਿੰਨਾ ਕਿੰਨਾ ਪਾਣੀ ਸੀ, ਕਿੰਨੀ ਕੁ ਬਰਸਾਤ ਤੇਜ਼ ਸੀ। ਛੇ ਅਸੀਂ ਇਹ ਨਹੀਂ ਕਹਿੰਦੇ ਬਰਸਾਤ ਪੰਜ ਚਾਰ ਪੰਜ ਘੰਟੇ ਲਗਾਤਾਰ ਪਈ, ਪਰ ਬਹੁਤ ਸਪੀਡ ਨਹੀਂ, ਸਟਾਰਟਿੰਗ ਤੇ ਸਪੀਡ ਹੋਈ ਹੈ, ਮੁੜ ਕੇ ਸਪੀਡ ਬਹੁਤ ਥੰਮੀ ਗਈ ਹੈ, ਪਾਣੀ ਤਾਂ ਵੀ ਨਿਕਲਿਆ। ਆ ਹੁਣ ਆ ਕੇ ਪਾਣੀ ਦੀ ਥੋੜੀ ਸਪੀਡ ਬਣੀ। ਇਹ ਹੈ ਵੀ ਅਹ, ਇਹਨਾਂ ਦੇ ਬੰਦੇ ਸਫਾਈ ਵੀ ਵਾਲਿਆਂ ਨੇ ਲੱਗੇ, ਉਹਨਾਂ ਨੇ ਆ ਕੇ ਪਾਣੀ ਕਢਾਇਆ, ਥੋੜਾ ਸਪੀਡ ਨਾਲ ਪਾਣੀ ਨਿਕਲਿਆ। ਨਹੀਂ ਤਾਂ ਅੱਗੇ ਸਾਲਾਂ 'ਚ ਤਾਂ ਪੰਜ ਪੰਜ ਸੱਤ ਸੱਤ ਘੰਟੇ ਪਾਣੀ ਨਹੀਂ ਨਿਕਲਦਾ। ਅੱਗੇ ਇਹ ਵੀ ਪਾਣੀ ਥੋੜੀ ਸਪੀਡ ਨਾਲ ਨਿਕਲ ਗਿਆ।
ਤੇ ਤੁਹਾਡੇ ਕਹਿਣ ਦਾ ਮਤਲਬ ਇਹ ਆ ਵੀ ਜਿਹੜੇ ਗਊਸ਼ਾਲਾ ਰੋਡ ਦੇ ਦੁਕਾਨਦਾਰ ਆ, ਉਹ ਬਰਸਾਤ ਦੇ ਨਾਲ ਦੋ ਮਹੀਨਿਆਂ 'ਚ ਮੇਰਾ ਖਿਆਲ ਹੈ ਵੀ ਚੈਨ ਦੀ ਨੀਂਦ ਨਹੀਂ ਸੌਂਦੇ। ਜਦੋਂ ਮੀਂਹ ਲੱਗਦਾ ਤੇ ਦਿਲ ਨੂੰ ਧੜਕੂ ਲੱਗਦਾ ਵੀ ਭਾਈ ਦੁਕਾਨ 'ਚ ਪਾਣੀ ਵੜ ਗਿਆ ਤਾਂ ਫਿਰ ਕਿੱਦਾਂ?
ਨੀਂਦ ਤਾਂ ਦੋ ਮਹੀਨੇ ਆਉਂਦੀ ਨਹੀਂ ਜੀ।
ਅੱਛਾ ਜੀ।
ਇਹ ਦੋ ਮਹੀਨੇ ਤੇ ਆਉਂਦਾ, ਜਦੋਂ ਬਰਸਾਤ ਪੈਂਦੀ ਤੇ ਨਾਲੇ ਉੱਠ ਕੇ ਖੜੇ ਹੋ ਜੀ ਬਹਿ ਦਾ ਵੀ ਪਤਾ ਨਹੀਂ ਕਿੰਨਾ ਕੁ ਪੈਣਾ ਵਾ, ਜਦੋਂ ਪੈਣਾ ਤੇ ਦੁਕਾਨ ਤੇ ਆਉਣਾ ਪੈਣਾ।
ਜੀ। ਜੀ।
ਇਹ ਤਿੰਨ ਵਜੇ ਤੇ ਕੋਈ ਤਿੰਨ ਕੋਈ ਤਿੰਨ ਵਜੇ ਆਇਆ, ਕੋਈ ਸਾਢੇ ਤਿੰਨ ਵਜੇ ਆਇਆ, ਕੋਈ ਚਾਰ ਵਜੇ ਆਇਆ। ਦੁਕਾਨਾਂ ਦੇ ਤੜਕੇ ਸਵੇਰੇ ਤਿੰਨ ਤਿੰਨ ਵਜੇ ਤੇ ਇੱਥੇ ਬੈਠੇ ਆ ਜੀ।
ਸਵੇਰੇ ਤੜਕੇ।
ਤੇ ਆਉਣਾ ਪੈਂਦਾ ਜੀ, ਤਿੰਨ ਤਿੰਨ ਵਜੇ, ਚਾਰ ਚਾਰ ਵਜੇ ਪਾਣੀ ਇੱਥੇ ਦੁਕਾਨ ਤੇ ਆਉਣਾ ਪੈਂਦਾ।
ਦੁਕਾਨ ਤੇ ਆਉਣਾ ਪੈਂਦਾ, ਨਹੀਂ ਆਉਂਗੇ ਤਾਂ ਨੁਕਸਾਨ ਆ।
ਜੀ।
ਆ ਕੇ ਜੇ ਗੱਲਾਂ ਬੰਦਾ ਕਿੰਨਾ ਕੁ ਸਮਾਨ ਚੱਕੂਗਾ?
ਇਹ ਵੀ ਨੁਕਸਾਨ
ਗੱਲ- ਨੁਕਸਾਨ ਤਾਂ ਫਿਰ ਇਹ ਡਰ ਹੁੰਦਾ ਵੀ ਕੁਝ ਰਾਹ 'ਚ ਬੰਦਾ ਪੈ ਜੇ।
ਜੀ ਬਿਲਕੁਲ।
ਦੇਖੋ, ਇਕੱਲੇ ਬੰਦੇ ਦੇ ਤਾਂ ਦੋ ਆ ਜਾਣਗੇ। ਅੱਜ ਕੱਲ੍ਹ ਤੁਹਾਨੂੰ ਪਤਾ ਲੁੱਟਾਂ ਖੋਹਾਂ ਕਿੱਦਾਂ ਦੀ ਹੁੰਦੀ ਹੈ।
ਜੀ ਜੀ।
ਮਿੰਟ ਲੱਗਦਾ ਗਾ ਬਾਹਰ ਕੇ ਕੁਝ ਭੈਣ ਚੋਦ ਸਕੂਟਰ ਮੋਟਰਸਾਈਕਲ ਖੋਹ ਕੇ ਲੈ ਜਾਓ ਤਾਂ ਕਿ ਇਹ ਮਤਲਬ ਇਹਦਾ ਹੱਲ ਹੋਣਾ ਚਾਹੀਦਾ, ਪੂਰਾ ਪ੍ਰੋਪਰ ਹੱਲ ਹੋਣਾ ਚਾਹੀਦਾ।
ਸਾਡੇ ਨਾਲ ਇਹ ਦੂਸਰੇ ਦੁਕਾਨਦਾਰ ਵੀ ਮੌਜੂਦ ਨੇ, ਜਿਨ੍ਹਾਂ ਦੀ ਦੁਕਾਨ ਦੇ ਸਾਹਮਣੇ ਅਸੀਂ ਖੜੇ ਹਾਂ। ਔਰ ਭਾਈ ਸਾਹਿਬ, ਕਿੰਨਾ ਕੁ ਨੁਕਸਾਨ ਹੋ ਗਿਆ ਔਰ ਕਿੰਨਾ ਕੁ ਪਾਣੀ ਦੁਕਾਨ ਦੇ ਅੰਦਰ ਵੜ ਗਿਆ?
ਦੁਕਾਨ ਦੇ ਅੰਦਰ ਜੀ ਗੱਦੀ ਤੱਕ ਪਾਣੀ ਆ ਗਿਆ। ਨੀਚੇ ਸਾਡੀ ਗੱਦੀ ਬਣੀ ਹੈ, ਗੱਦੀ ਤੱਕ ਪਾਣੀ ਆ ਗਿਆ। ਉਹ ਨਿਸ਼ਾਨ ਲੱਗੇ ਹੋਏ ਦੇਖੋ, ਉਹ ਕਲਰ ਦੇ ਉੱਤੇ ਨਿਸ਼ਾਨ ਲੱਗੇ ਹੋਏ ਆ।
ਮੈਂ ਇੱਕ ਮਿੰਟ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰੀ ਉਹ ਗੱਦੀ ਔਰ ਸਾਹਮਣੇ ਦਿਖਾ ਦੇਣ ਬਈ ਕਿੱਥੇ ਜਿੱਥੇ ਤੱਕ ਉਹ ਰੰਗ ਦੇ ਨਿਸ਼ਾਨ ਲੱਗੇ ਹੋਏ ਨੇ
ਹਾਂਜੀ, ਉਹ ਦੇਖੋ, ਉਹ ਜਿੱਥੇ ਤੱਕ ਰੰਗ ਦੇ ਨਿਸ਼ਾਨ ਲੱਗੇ ਹਨ।
ਸਕੂਟਰ ਹੀ ਛੁੱਟ ਕੇ ਆਏ ਆ।
ਔਰ ਉੱਥੇ ਉੱਥੇ ਤੱਕ ਜਿਹੜਾ ਪਾਣੀ ਸੀ ਉਹ ਚੜ ਗਿਆ ਸੀਗਾ। ਤੇ ਫਿਰ ਰਾਤੀ ਜਿਹੜਾ ਮਾਲ ਥੱਲੇ ਸਾਈਡਾਂ ਤੇ ਲੱਗਾ ਪਿਆ ਸੀ
ਜਿਹੜਾ ਮਾਲ ਥੱਲੇ ਪਿਆ ਸੀ ਜੀ, ਉਹ ਸਾਰਾ ਵੇਸਟ ਹੋ ਗਿਆ। ਘੱਟੋ ਘੱਟ ਪੰਜ ਲੱਖ ਰੁਪਏ ਦਾ ਨੁਕਸਾਨ ਹੋਇਆ ਹੈ। ਤੁਹਾਨੂੰ ਮਾਲ ਗਿੱਲਾ ਦਿਖਾਤਾ, ਦੇਖ ਲਓ, ਸਾਰੀ ਉੱਪਰ ਸਾਡੀ ਗੱਦੀ ਭਰੀ ਪਈ ਹੈ, ਸਾਰਾ ਗਿੱਲਾ ਮਾਲ ਹੋਇਆ ਔਰ ਸਾਰਾ ਹੀ ਮਾਲ ਇੱਕ ਇੱਕ ਦੂਜੇ ਉੱਤੇ ਰੰਗ ਚੜ ਗਏ।
ਜੀ। ਔਰ ਇਹ ਤੁਸੀਂ ਦੇਖ ਸਕਦੇ ਹੋ ਔਰ ਦੁਕਾਨਦਾਰਾਂ ਦੀ ਜ਼ੁਬਾਨੀ, ਸਾਡੇ ਨਾਲ ਹੋਰ ਵੀ ਦੁਕਾਨਦਾਰ ਨੇ।
ਉਹ ਦੇਖੋ, ਫੋਟੋ ਲੈ ਕੇ ਆਣਾ ਕਿੰਨਾ ਹੋਊਗਾ।
ਤੇ ਤੁਹਾਡੀ ਅ, ਦੁਕਾਨ ਦੇ ਉੱਤੇ ਵੀ, ਦੁਕਾਨ 'ਚ ਵੀ ਪਾਣੀ ਵੜਿਆ ਔਰ ਕਿੰਨਾ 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 ਪਾਣੀ ਚੜ ਗਿਆ ਸੀਗਾ ਜੀ
ਡੇਢ ਡੇਢ ਫੁੱਟ ਪਾਣੀ ਅੰਦਰ।
ਤੁਹਾਡੀ ਤੋਂ?
ਦੁਕਾਨ ਦੇ ਅੰਦਰ।
ਤੇ ਬਾਜ਼ਾਰ ਤੋਂ ਤੁਹਾਡੀ ਦੁਕਾਨ ਕਿੰਨੀ ਅ, ਸੜਕ ਤੋਂ ਕਿੰਨੀ ਉੱਚੀ ਹੈ?
ਹੈਗੀ ਢਾਈ ਫੁੱਟ ਉੱਚੀ ਹੈ ਜੀ।
ਚਾਰ ਫੁੱਟ ਟੋਟਲ ਪਾਣੀ ਸੀ।
ਚਾਰ ਫੁੱਟ ਪਾਣੀ ਸੀ।
ਚਾਰ ਫੁੱਟ ਪਾਣੀ ਜਿਹੜਾ ਸੀ ਉਹ ਭਰ ਗਿਆ ਸੀਗਾ ਜੀ।
ਹਾਂਜੀ।
ਤੇ ਤੁਸੀਂ ਸਮਾਨ ਟਾਈਮ ਸਿਰ ਸਾਂਭ ਲਿਆ ਜਾਂ ਸਾਮ- ਸਮਾਨ ਦਾ ਨੁਕਸਾਨ?
ਨਹੀਂ ਜੀ, ਨਹੀਂ, ਸਾਰਾ ਭਿੱਜ ਗਿਆ ਹੈ। ਘੱਟੋ ਘੱਟ ਲੱਖ ਰੁਪਏ ਦਾ ਨੁਕਸਾਨ ਹੋਇਆ।
ਓਕੇ। ਤੇ
ਲੱਖ ਦੇ ਮਾਮੂਲੀ ਆ, ਪਤਾ ਨਹੀਂ ਹੁਣ ਗਿਣਾਂਗੇ ਤੇ ਪਤਾ ਲੱਗਣਾ, ਕੱਢਾਂਗੇ ਤਾਂ।
ਜੀ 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 ਬਿਲਕੁਲ ਬਿਲਕੁਲ, ਇਹ ਤਾਂ ਹੈ।
ਬਹੁਤ ਢੇਰ ਲੱਗਿਆ ਵੀ ਕਿੰਨੇ ਪਾਣੀ ਮਾਰ।
ਉਹ ਸਾਰਾ ਸਮਾਨ ਸਾਡਾ ਬੇਕਾਰ ਹੋ ਗਿਆ, ਕਿਸੇ ਅਰਥ ਨਹੀਂ ਆਉਣਾ।
ਜੀ। ਤੇ ਇਹਦੇ ਲਈ ਮੰਨ ਲਓ ਤੁਸੀਂ ਇਹ ਹਰ ਸਾਲ ਇਹ ਮੀਂਹ ਆਂਦਾ ਹੈ, ਹਰ ਸਾਲ ਹੀ ਮੇਰਾ ਖਿਆਲ ਹੈ ਵੀ ਸੈਂਕੜੇ ਦੁਕਾਨਾਂ ਜਿਹਨਾਂ ਦਾ ਨੁਕਸਾਨ ਹੁੰਦਾ, ਤੇ ਇਹਦੇ ਲਈ ਪ੍ਰਸ਼ਾਸਨ ਦੇ ਨਾਲ ਕੋਈ ਤੁਹਾਡੀ ਮੀਟਿੰਗ ਜਾਂ ਕੋਈ ਗੱਲਬਾਤ ਤੁਹਾਡੇ, ਮੰਨ ਲਓ ਇਹਦਾ ਹੱਲ ਕੀ ਸੋਚਦੇ ਹੋ ਬਈ ਇਹ ਪੁਰਾਣਾ ਪੰਜਾਹ ਸਾਲ ਤੋਂ ਵੀ ਵੱਧ ਪੁਰਾਣਾ ਮੇਰੇ ਖਿਆਲ ਇਹ ਸੀਵਰ ਹੋਣਾ।
ਨੁਕਸਾਨ ਹੁੰਦਾ ਜੀ। ਇੱਥੇ ਜਿਹੜਾ ਵੀ ਲੀਡਰ ਆਉਂਦਾ ਜੀ, ਉਹ ਕਹਿੰਦਾ ਮੈਂ ਤੁਹਾਨੂੰ ਪੁੱਤ ਦੇ ਚੱਲਿਆ।
ਜੀ।
ਕੱਲ੍ਹ ਨੂੰ ਉਹ ਆਉਂਦਾ ਜੀ ਬਾਜ਼ਾਰ 'ਚ, ਉਹ ਤਾਂ ਕਿਸੇ ਪਾਸੇ ਧੀ ਵੀ ਨਹੀਂ ਦਿੰਦਾ।
ਜੀ
ਇਸ ਬਾਜ਼ਾਰ 'ਚ ਇਹ ਹਾਲ ਆ।
ਜੀ ਜੀ
ਜਿਸ ਵੇਲੇ ਆਉਣਾ ਵੋਟਾਂ ਦਾ ਟਾਈਮ,
ਬੜੇ ਵਾਅਦੇ ਹੋਏ ਜੀ, ਬੜੇ ਵਾਅਦੇ ਹੋਏ, ਬੜਾ ਕੁਝ ਹੋਇਆ, ਹੱਲ ਕਿਸੇ ਨੇ ਨਹੀਂ ਕੀਤਾ।
ਜਿਸ ਵੇਲੇ ਵੋਟਾਂ ਦਾ ਟਾਈਮ ਆਉਂਦਾ, ਹੱਥ ਜੋੜਦੇ ਆ।
ਬੜੇ
ਤੇ ਇਹਦਾ ਇਹਦਾ ਮੰਨ ਲਓ ਦੁਕਾਨਦਾਰ ਕੀ ਸੋਚਦੇ, ਕੀ ਹੱਲ ਹੋਣਾ ਚਾਹੀਦਾ?
ਮੈਂ ਕਿਹਾ ਜੀ, ਤੁਸੀਂ ਮੰਨੋਗੇ ਨਹੀਂ, ਸਾਡੇ ਪ੍ਰਧਾਨ ਜੀ ਜਿਹੜੇ ਹੋਣਾ ਨਾ ਵੇਖੋ, ਇਹਦੇ ਡੈਡੀ ਸੀ, ਅਸੀਂ ਬੜਾ ਚਿਰ ਅਸੀਂ ਚਾਬੀਆਂ ਵੀ ਉੱਥੇ ਰੱਖਿਆ ਸੀ ਦੁਕਾਨਾਂ ਦੀਆਂ।
ਅੱਛਾ ਜੀ।
ਹਾਂਜੀ, ਅਸੀਂ ਇਵੇਂ ਦੁਕਾਨਾਂ ਬੰਦ ਕਰਕੇ ਚਾਬੀਆਂ ਉੱਥੇ ਰੱਖਿਆ ਸੀ, ਦੋ ਦਿਨ ਲਈ ਚਾਬੀਆਂ ਉੱਥੇ ਰੱਖੀਆਂ ਸੀ।
ਤੇ ਕਾਰਪੋਰੇਸ਼ਨ ਦੇ ਵਿੱਚ?
ਹਾਂਜੀ ਹਾਂਜੀ, ਉਹ ਇਹ ਬੜੀ ਪੁਰਾਣੀ ਗੱਲ ਆ, ਅੱਜ ਦੀ ਨਹੀਂ।
ਅੱਛਾ ਜੀ।
ਦੋ ਦਿਨ ਚਾਬੀਆਂ ਉੱਥੇ ਉੱਥੇ ਬੈਠੇ ਰਹੇ ਸੀ, ਪਰ ਉਹ ਕਹਿੰਦੇ ਬਸ ਹੁਣ ਕਰਾ ਦੇਣਾ, ਪਾਸ ਹੋਏ ਪੈਸੇ ਵਾਪਸ ਚੱਲ।
ਉਹ ਕਿਉਂ, ਉਹਦੀ ਵਜ੍ਹਾ?
ਇਹ ਸ- ਸਮਝ ਤੋਂ ਬਾਹਰ ਆ ਜੀ। ਪੈਸੇ ਪਾਸ ਹੋਏ ਸੀ ਗਊਸ਼ਾਲਾ ਰੋਡ ਦੇ।
ਉਹਨਾਂ ਨੂੰ ਪਤਾ
ਇਹ ਗੱਲ ਕਦੋਂ ਦੀ ਕਰਦੇ ਆ, ਕਿੰਨੀ ਦੇਰ ਪੁਰਾਣੀ?
ਇਹ ਗੱਲ ਪੰਦਰਾਂ ਵੀਹ ਸਾਲ ਪੁਰਾਣੀ ਗੱਲ ਹੈ।
ਹੈਗੀ।
ਇਹ ਗੱਲ ਪੰਦਰਾਂ ਵੀਹ ਸਾਲ ਪੁਰਾਣੀ ਹੈ। ਸਾਡੇ ਪਹਿਲਾਂ ਵੱਡਾ ਪ੍ਰਧਾਨ ਹੁੰਦੇ ਸੀ, ਉਹ ਜਿੰਦੇ ਸੀ, ਉਦੋਂ ਦੀ ਗੱਲ ਹੈ।
ਤੇ ਹੁਣ ਬਾਜ਼ਾਰ ਵੱਲੋਂ ਕੋਈ ਦੁਬਾਰਾ ਇਦਾਂ ਦੀ ਪ੍ਰਸ਼ਾਸਨ ਨਾਲ ਮੀਟਿੰਗ ਕੀਤੀ? ਕਿਉਂਕਿ ਅੱਜ ਅੱਜ ਵੀ ਤੁਹਾਡੇ ਦੁਕਾਨਦਾਰ ਭਰਾਵਾਂ ਦਾ ਮੇਰਾ ਖਿਆਲ ਹੈ ਵੀ ਅਹ, ਕਰੋੜਾਂ ਰੁਪਏ ਜਿਹੜੇ ਮਾਲ ਪਿਆ ਆ, ਜਿਨ੍ਹਾਂ ਚੋਂ ਲੱਖਾਂ ਰੁਪਏ ਦਾ ਮਾਲ ਨੁਕਸਾਨਿਆ ਗਿਆ।
ਸਾਡੇ ਬਿਲਕੁਲ ਨਿਕੰਮਾ ਜੀ। ਖੱਟਰ ਸਾਹਿਬ ਸਾਡੇ ਕਈ ਵਾਰੀ ਕਮੇਟੀ ਘਰ ਆਏ ਆ ਜੀ, ਬੜਾ ਕੁਝ ਕਰਕੇ ਆਏ ਆ, ਬੜੀਆਂ ਐਪਲੀਕੇਸ਼ਨਾਂ ਦਿੱਤੀਆਂ ਨੇ, ਪਰ ਉਹਦਾ
ਜੀ।
ਇਹਦਾ ਹੱਲ ਹੀ ਕੋਈ ਨਹੀਂ ਕੱਢਦੇ ਉਹ।
ਹੱਲ ਕੁਝ
ਹੱਲ ਤੁਹਾਡੇ ਹਿਸਾਬ ਨਾਲ ਕੀ ਹੱਲ ਹੈ? ਜੇ ਮੰਨ ਲਓ ਉਹ ਕਹਿਣਗੇ ਵੀ ਅਸੀਂ ਸਫਾਈ ਕਰਾਤੀ, ਕਿ ਇਹ ਸੀਵਰੇਜ ਨਵਾਂ ਪੈਣਾ ਚਾਹੀਦਾ?
ਇਹ ਸਾਡੇ
ਇਹ ਤਾਂ ਸਰਕਾਰ ਨੂੰ ਪੁੱਛਣਾ ਚਾਹੀਦਾ।
ਸੀਵਰੇਜ ਜਿਹੜਾ ਨਾ ਬਲੌਕ ਹੋਇਆ ਪਿਆ ਪੂਰਾ, ਕੁਝ ਵੱਡਾ ਪਾ ਦੇਣ, ਕਿਉਂਕਿ ਸਾਰੇ ਸ਼ਹਿਰ ਦਾ ਪਾਣੀ ਤਾਂ ਗਊਸ਼ਾਲਾ ਰੋਡ ਤੇ ਹੈ।
ਸੀਵਰੇਜ ਨਵਾਂ ਪਾਉਣ, ਵੱਡਾ ਪਾਉਣ।
ਜੀ ਜੀ
ਤੇ ਉਹਨੂੰ ਥੋੜਾ ਵੱਡਾ ਕਰਨਗੇ ਤਾਂ ਤਦ ਹੀ ਹੱਲ ਹੋਣਾ, ਉੱਦਾਂ ਤਾਂ ਕੋਈ ਹੱਲ ਹੀ ਨਹੀਂ ਹੈਗਾ।
ਚਲੋ, ਇਸ ਬਾਰੇ ਪ੍ਰਸ਼ਾਸਨ ਨਾਲ ਵੀ ਗੱਲ ਉਹ ਕਿਤੇ ਨਾ ਕਿਤੇ ਦੁਕਾਨਦਾਰਾਂ ਨੂੰ ਵੀ ਜ਼ਿੰਮੇਵਾਰ ਠਹਿਰਾਉਂਦੇ ਨੇ ਵੀ ਕਹਿੰਦੇ ਜਦੋਂ ਆਪਣੀਆਂ ਦੁਕਾਨਾਂ ਵਧਾਉਂਦੇ ਆ, ਵਧਾਉਣ ਤੋਂ ਬਾਅਦ ਜਿਹੜੇ ਕੱਪ- ਅਹ ਲਿਫਾਫੇ ਆ ਜਾਂ ਹੋਰ ਚੀਜ਼ ਆ, ਉਹ ਬਾਜ਼ਾਰ 'ਚ ਸੁੱਟ ਦਿੰਦੇ ਆ ਉਦਾਂ ਹੀ, ਤੇ ਉਹ ਜਿਹੜੇ ਲਿਫਾਫੇ ਆ
ਨਹੀਂ, ਹੁਣ ਆਹ ਦੇਖੋ, ਇਹਨਾਂ ਦਾ ਡਸਟਬਿਨ ਲੱਗਾ ਦਾ, ਉਹ ਸਾਡੇ ਉਹ ਦੇਖੋ ਲੱਗਾ ਪਿਆ ਐਡਾ ਵੱਡਾ ਡਸਟਬਿਨ ਹੈ।
ਉਹ ਲਿਫਾਫੇ ਆ, ਡਸਟਬਿਨ ਲਾਏ ਆ ਜੀ, ਇਹ ਦੇਖੋ, ਆਹ ਦੇਖੋ ਡਸਟਬਿਨ ਲਾਏ ਆ।
ਅਸੀਂ ਵੱਡੀਆਂ ਥੈਲੀਆਂ ਦੇਖੋ, ਹੁਣ ਕੂੜਾ ਅਸੀਂ ਸੁੱਟ ਸਕਦੇ ਸੀ?
ਹਾਂ, ਅਸੀਂ ਆਪ ਦੁਕਾਨਦਾਰਾਂ ਨੇ ਡਸਟਬਿਨ ਰੱਖੇ ਹੋਏ ਆ, ਸਾਨੂੰ ਕਮੇਟੀ ਵਾਲੇ ਹੀ ਡਸਟਬਿਨ ਦੇ ਕੇ ਗਏ ਸੀ, ਅਸੀਂ ਡਸਟਬਿਨ ਲਾਏ ਹੋਏ ਆ ਬਾਹਰ।
ਇਹ ਕਮੇਟੀ ਨੇ ਦਿੱਤਾ, ਇਹ
ਇਹ
ਇਹ ਜੇ ਆਪਣਾ
ਗਊਸ਼ਾਲਾ ਬਾਜ਼ਾਰ ਦੇ ਖੋਲ ਪੱਲਿਓ ਖਰੀਦੇ ਆ,
ਆ।
ਥੱਲਿਓ ਖਰੀਦਿਆ,
ਇਹ ਪੱਲਿਓ ਖਰੀਦੇ ਸੀ।
ਮਤਲਬ ਗਊਸ਼ਾਲਾ ਬਾਜ਼ਾਰ ਐਸੋਸੀਏਸ਼ਨ ਵੱਲੋਂ ਇਹ ਖਰੀਦੇ ਗਏ ਆ।
ਹਾਂਜੀ, ਗਊਸ਼ਾਲਾ ਬਾਜ਼ਾਰ ਦੇ ਐਸੋਸੀਏਸ਼ਨ ਵੱਲੋਂ ਡਸਟਬਿਨ ਵੰਡੇ ਗਏ ਸੀ ਔਰ ਕੋਈ ਉਹ ਡਸਟਬਿਨ ਪਿਆ ਇੱਥੇ ਬਾਜ਼ਾਰ 'ਚ ਤਿੰਨ ਚਾਰ ਡਸਟਬਿਨ ਬਾਹਰ ਰੱਖੇ ਹੋਏ ਆ, ਜਿਹੜਾ ਤੁਰਿਆ ਜਾਂਦਾ ਬੰਦਾ ਵਿੱਚ ਆ ਜਾਂਦਾ।
ਤੇ ਫਿਰ ਜਿਹੜੇ ਸੀਵਰੇਜ ਚੋਂ ਲਿਫਾਫੇ ਨਿਕਲਦੇ ਨੇ, ਹੁਣ ਜੇ ਮੰਨ ਲਓ ਜਿੱਥੋਂ ਉਹ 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 ਆਪ ਮੰਨ-
ਉਹ ਹੁਣ ਘਰਾਂ ਮਕਾਨਾਂ ਵਾਲਿਆਂ ਦਾ ਜਦ ਪਾਣੀ ਬਾਹਰ ਦਾ ਪਿੱਛੋਂ ਆਉਂਦਾ, ਹੁਣ ਅਸੀਂ ਉਹਨੂੰ ਥੋੜੀ ਰੋਕ ਸਕਦੇ। ਹੁਣ ਗਲੀ ਮਹੱਲਾ ਪਿੱਛੇ ਗੱਲ ਸਾਰਾ ਮਹੱਲਾ ਪੈਂਦਾ, ਇਹ ਕਹਿੰਦੇ ਨਾ ਸਾਡਾ ਲੱਗਦਾ ਦੁਕਾਨਦਾਰਾਂ ਦਾ।
ਜੀ ਜੀ
ਹੁਣ ਗਲੀ ਵਾਲੇ ਤੋੜ ਦਿੰਦੇ ਆ ਪਾਣੀ ਰੁੜ ਕੇ ਤਾਂ ਇੱਧਰ ਨਹੀਂ ਆਉਣਾ, ਰੁੜ ਕੇ ਜਿਹੜਾ ਆਂਦਾ ਉਹ ਨਾ ਸਾਡਾ ਲੱਗ ਜਾਂਦਾ, ਜਦ ਕਿ ਸਾਡੇ ਕੋਲ ਸਾਡਾ ਮਾਲ ਸੁੱਕਾ।
ਇੱਧਰ ਨੂੰ ਆਉਣਾ, ਬਿਲਕੁਲ ਬਿਲਕੁਲ। ਜੀ।
ਸਾਡਾ ਤਾਂ ਅੱਵਲ ਤਾਂ ਜਿਹੜੇ ਉਹ ਚੁਗਣ ਵਾਲੇ ਆਂਦੇ ਆ ਉਹੀ ਨਹੀਂ ਛੱਡਦੇ ਆ।
ਉਹ ਹੀ ਲੈ ਜਾਂਦੇ ਆ।
ਭਰਿਆ ਹੁਣੇ ਉਹਨਾਂ ਨੇ ਆ ਜਾਣਾ, ਉਹਨਾਂ ਨੇ ਚੁੱਕ ਕੇ ਲੈ ਜਾਣਾ ਉਹ ਬੋਰੇ ਦੇ ਬੋਰੇ।
ਜੀ।
ਮੇਰੇ ਖਿਆਲ ਪੰਜਾਹ ਬੰਦੇ ਰੋਜ਼ਗਾਰ ਉਹਨਾਂ ਦਾ ਬਣਿਆ ਦਾ ਜੀ, ਪੰਜਾਹ ਬੰਦਿਆਂ ਦਾ।
ਜੀ।
ਉਹ ਸਾਡੇ ਦੁਕਾਨਾਂ ਵਾਲਿਆਂ ਤੋਂ ਲਿਫਾਫੇ ਗੱਤੇ ਮਾਲ ਵਿਕਦਾ ਵਾ।
ਜੀ।
ਅਸੀਂ ਦੁਕਾਨਦਾਰ ਮੇਰੇ ਖਿਆਲ ਕੋਈ ਏਦਾਂ ਨਹੀਂ ਜਿਹੜਾ ਆਪ ਵੇਚਦਾ ਹੋਵੇ। ਉਹ ਆਉਂਦੇ ਆ, ਉਹਨਾਂ ਦਾ ਦਿਹਾੜੀਆਂ ਬਣਦੀਆਂ ਉਹਨਾਂ ਦੀਆਂ, ਉਹ ਲੈ ਜਾਂਦੇ ਆ। ਸਾਡਾ ਤਾਂ ਮਾਲ ਹੀ ਨਹੀਂ ਹੁੰਦਾ, ਜਿਹੜਾ ਮਾੜਾ ਮੋਟਾ ਹੁੰਦਾ ਉਹ ਡਸਟਬਿਨ ਰੱਖੇ ਦੇ।
ਤੇ ਇਹ- ਇਹਦੇ ਲਈ ਫਿਰ ਹੁਣ ਦੁਬਾਰਾ ਦੁਕਾਨਦਾਰ ਇਕੱਠੇ ਹੋ ਕੇ, ਹੁਣ ਨਵੀਂ ਸਰਕਾਰ ਹੈ, ਨਵਾਂ ਮੇਅਰ ਬਣਿਆ, ਕੀ ਕੋਈ ਮੀਟਿੰਗ ਪ੍ਰਸ਼ਾਸਨ ਨਾਲ ਕੀਤੀ ਜਾਊਗੀ ਜਾਂ ਇਹਦਾ ਪ੍ਰਪੋਜ਼ਲ?
ਉਹ ਉਹ ਹੁਣ ਹਾਰ ਗਏ ਆ ਜੀ, ਕਹਿ ਕਹਿ ਕੇ ਹਾਰ ਗਏ, ਹੁਣ ਜਾਂਦੇ ਹੀ ਕੋਈ। ਉਹਨਾਂ ਨੂੰ ਪਤਾ ਵੀ ਜੋ ਮਰਜ਼ੀ ਕਰ ਲਓ, ਪਟਿਆਲਾ ਉੱਥੇ ਦਾ ਉੱਥੇ ਹੀ ਰਹਿ ਜਾਂਦਾ।
ਤੁਹਾਨੂੰ ਤਾਂ ਪਹਿਲਾਂ ਜਿਹੜਾ ਆਉਂਦਾ ਉਹ ਕਹਿੰਦਾ ਪੁੱਤ ਲੈ ਜਾਂਦਾ।
ਹੁਣ ਨਹੀਂ ਕੋਈ ਜਾਂਦਾ, ਹੁਣ ਪੰਜ ਸੱਤ ਸਾਲ ਹੋ ਗਏ ਕੋਈ ਜਾਂਦਾ ਨਹੀਂ। ਤੇ ਉਹਨਾਂ ਨੂੰ ਵੀ ਪਤਾ ਵਾ ਵੀ ਅੱਜ ਕਰ ਲਓ, ਕੱਲ ਕਰ ਲਓ, ਮੁੜ ਕੇ ਉਹੀ ਪੱਪੂ ਦੇ ਕੇ ਇਹਨਾਂ ਨੇ ਮੁੜ ਕੇ ਵਾਪਸ ਭੇਜ ਦੇਣਾ, ਕਰਨਾ ਕਿਸੇ ਨੇ ਕੱਖ।
ਨਹੀਂ ਤਾਂ ਫਿਰ ਇਹ ਜੇ ਤੁਸੀਂ ਇਹ ਸੋਚ ਬਣਾ ਕੇ ਬੈਠੇ ਹੋ, ਫਿਰ ਹਰ ਸਾਲ ਲੱਖਾਂ ਰੁਪਏ ਦਾ ਨੁਕਸਾਨ ਕਰਾਉਣ ਲਈ ਤੁਸੀਂ
ਹੁਣ ਨੁਕਸਾਨ ਹੀ ਕਰਾਉਂਦੇ ਆ ਜੀ, ਹੋਰ ਕੀ ਕਰ ਸਕਦੇ? ਉਹਦਾ ਹੱਲ ਹੀ ਕੋਈ ਨਹੀਂ ਹੈਗਾ। ਜਦ ਉਹਨਾਂ ਨੇ ਕਰਨਾ ਨਹੀਂ, ਅਸੀਂ ਕਰਾਉਣਾ। ਅਸੀਂ ਆਪਣੇ ਦੁਕਾਨਦਾਰਾਂ ਦਾ ਵੀ ਨੁਕਸਾਨ ਕਰੀਏ, ਦੁਕਾਨਾਂ ਜਦੋਂ ਜਾਵਾਂਗੇ ਪਿੱਛੇ ਨੁਕਸਾਨ ਹੁੰਦਾ ਕਿ ਉਹ ਇੱਕ ਬੰਦਾ ਕੋਈ ਦੋ ਬੰਦੇ ਆ, ਜਿਹੜਾ ਬੰਦਾ ਜਾਂਦਾ ਕਮ ਸੇ ਕਮ ਜਿਹੜਾ ਇੱਕ ਵਾਲਾ ਉਹ ਤਾਂ ਪਿੱਛੇ ਦੁਕਾਨ ਕਰੇਗਾ ਇਹਦਾ ਉੱਥੇ ਦੋ ਘੰਟੇ ਲਾਏਗਾ, ਪਿੱਛੇ ਨੂੰ ਨੁਕਸਾਨ ਹੁੰਦਾ।
ਜੀ ਬਿਲਕੁਲ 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 ਇਹ ਤਾਂ ਹੈ।
ਹੁਣ ਕਰੀਏ ਕੀ, ਕਿੰਨਾ ਚਿਰ ਜਾਈਏ ਉਹਨਾਂ ਦੇ ਫਿਰ?
ਇਹ ਤਾਂ ਉਹ ਉਹ ਸਾਡੇ ਦੇਖੋ, ਅਸੀਂ ਇਹ ਨਹੀਂ ਕਹਿੰਦੇ, ਸਾਡੇ ਚੁਣੇ ਹੋਏ ਨੁਮਾਇੰਦੇ ਆ, ਸਾਡਾ ਉਹਨਾਂ ਦਾ ਫਰਜ਼ ਬਣਦਾ ਕਿ ਸਾਨੂੰ ਆ ਕੇ ਆਖਦੇ। ਇਹ ਉਹਨਾਂ ਦਾ ਫਰਜ਼ ਬਣਦਾ, ਸਾਡਾ ਨਹੀਂ ਫਰਜ਼ ਬਣਦਾ, ਕਿਉਂਕਿ ਉਹ ਕਰਿੰਦੇ ਆ, ਉਹਨਾਂ ਨੂੰ ਉਹ ਤਨਖਾਹਾਂ ਲੈਂਦੇ ਨੇ, ਪੈਸੇ ਉਹਨਾਂ ਨੂੰ ਮਿਲਦੇ, ਸਾਨੂੰ ਨਹੀਂ ਮਿਲਦੇ।
ਬਿਲਕੁਲ ਜੀ।
ਉਹਨਾਂ ਦਾ ਫਰਜ਼ ਬਣਦਾ ਸਾਡੇ ਕੋਲ ਆ ਕੇ ਕੰਮ ਕਰਾ, ਸਾਨੂੰ ਤਾਂ ਪੁੱਛਣ ਵੀ ਤੁਹਾਡਾ ਕਿਹੜਾ ਕੰਮ ਰੁਕਿਆ, ਅਸੀਂ ਪਹਿਲੇ ਦੇ ਆਧਾਰ ਤੇ ਤੁਹਾਨੂੰ ਕਰਾਂਗੇ।
ਚਲੋ, ਅਸੀਂ ਇਹ ਤੁਹਾਡਾ ਜਿਹੜਾ ਸੁਨੇਹਾ ਆ ਪ੍ਰਸ਼ਾਸਨ ਤੱਕ ਪਹੁੰਚਾਉਣ ਦਾ ਕੋਸ਼ਿਸ਼ ਕਰਾਂਗੇ। ਕੀ ਪਤਾ ਉਹਨਾਂ ਦੇ ਇਹ ਤੁਹਾਡੀਆਂ ਗੱਲਾਂ ਸੁਣ ਕੇ ਕਿ ਉਹਨਾਂ ਦੇ ਕੰਨ ਤੇ ਕੋਈ ਜੂੰ ਰੇਂਗੇ।
ਉਹਦੀ ਪੈ ਜਾਏ ਜੀ, ਪੈ ਜਾਏ ਤਾਂ ਸਾਡੇ ਕੋਲ ਸਾਡਾ ਰੋਡ ਦਾ ਹੱਲ ਹੋ ਜਾਏ।
ਤੇ ਇਹ ਹੱਲ ਦੇ ਲਈ ਅਸੀਂ ਕਰਾਂਗੇ, ਪਰ ਫਿਰ ਕਿਤੇ ਨਾ ਕਿਤੇ ਜਿੱਦਾਂ ਉਹ ਸਿਆਣੇ ਕਹਿੰਦੇ ਹੁੰਦੇ ਆ ਬਈ ਜੇ ਬੱਚਾ ਰੋਏ ਨਾ ਤਾਂ ਮਾਂ ਵੀ ਨਹੀਂ ਦੁੱਧ ਦਿੰਦੀ, ਕਿਤੇ ਨਾ ਕਿਤੇ ਤੁਹਾਨੂੰ ਵੀ ਤਾਂ ਕੋਈ ਉਪਰਾਲਾ ਕਰਨਾ ਪੈਣਾ ਜੀ।
ਹਾਂਜੀ, ਨਹੀਂ ਨਹੀਂ, ਰੋਣ ਨੂੰ ਤਾਂ ਅਸੀਂ ਰੋਣ ਨੂੰ ਤਾਂ ਅਸੀਂ ਤਿਆਰ ਆ। ਕੋਈ ਮਾੜਾ ਮੋਟਾ ਜਦ ਤੱਕ ਸੁਣਵਾਈ ਵੀ ਹੋਵੇ ਨਾ, ਰੋ ਕੇ ਦੁੱਧ ਨਾ ਮਿਲਿਆ ਤਾਂ ਤਾਂ ਫਾਇਦਾ ਕੀ ਹੈ? ਮਾਨੇ ਰੋ ਵੀ ਲਿਆ ਤੇ ਦੁੱਧ ਫੇਰ ਨਾ ਮਿਲਿਆ, ਇਹ ਤਾਂ ਕੋਈ ਫਾਇਦਾ ਨਹੀਂ।
ਜੀ ਬਿਲਕੁਲ। ਇਹ ਸਨ ਗਊਸ਼ਾਲਾ ਰੋਡ ਦੇ ਜਿਹੜੇ ਦੁਕਾਨਦਾਰ, ਜਿਨ੍ਹਾਂ ਨੇ ਦੱਸਿਆ ਹੈ ਕਿ ਪਿਛਲੇ ਕਈਆਂ ਦਹਾਕਿਆਂ ਤੋਂ ਹੀ ਇਹ ਜਿਹੜਾ ਸੰਤਾਪ ਆ ਉਹ ਭੋਗ ਰਹੇ ਨੇ। ਹਰ ਸਾਲ ਬਰਸਾਤਾਂ ਦੇ ਵਿੱਚ ਲੱਖਾਂ ਰੁਪਏ ਦਾ ਜਿਹੜਾ ਮਾਲ ਹੈ ਉਹਨਾਂ ਦਾ ਨੁਕਸਾਨਿਆ ਜਾ ਰਿਹਾ। ਪ੍ਰਸ਼ਾਸਨ ਜਾਂ ਕੋਈ ਸਰਕਾਰਾਂ ਵਾਲੇ ਜਿਹੜੇ ਨੁਮਾਇੰਦੇ ਨੇ ਉਹ ਇਹਨਾਂ ਦੀ ਕੋਈ ਸਾਰ ਨਹੀਂ ਲੈ ਰਹੇ। ਤੇ ਕਿੰਨੀ ਕੁ ਵਾਰ ਉਹ ਕਹਿੰਦੇ ਆ ਵੀ ਪਹਿਲਾਂ ਤਾਂ ਬਰਸਾਤ ਦੇ ਨਾਲ ਨੁਕਸਾਨ ਹੁੰਦਾ, ਫਿਰ ਜੇ ਅਸੀਂ ਉੱਥੇ ਜਾਂਦੇ ਤਾਂ ਟਾਈਮ ਦਾ ਨੁਕਸਾਨ ਹੁੰਦਾ, ਪਿੱਛੇ ਦੁਕਾਨਾਂ ਦੁਕਾਨਦਾਰੀ ਦਾ ਨੁਕਸਾਨ ਹੁੰਦਾ। ਇਸ ਲਈ ਉਹਨਾਂ ਨੇ ਉਹ ਕਹਿਣਾ ਹੀ ਛੱਡ ਦਿੱਤਾ। ਮਾਨਸੂਨ ਦੀ ਬਾਰਿਸ਼ ਦੇ ਨਾਲ ਕਿਸੇ ਨੂੰ ਤਾਂ ਬਹੁਤ ਫਾਇਦਾ ਹੋਇਆ ਔਰ ਕਿਤੇ ਬਹੁਤ ਨੁਕਸਾਨ। ਇਹ ਅਸੀਂ ਇਸ ਵੇਲੇ ਖੜੇ ਹਾਂ ਫਗਵਾੜਾ ਦੇ ਗਊਸ਼ਾਲਾ ਰੋਡ ਦੇ ਉੱਤੇ, ਜਿੱਥੇ ਕਿ ਸੁਰਿੰਦਰ ਕਲਾਥ ਹਾਊਸ ਦੇ ਨਾਲ ਨਾਲ ਜਿੰਨੀਆਂ ਹੋਰ ਦੁਕਾਨਾਂ ਲੱਗਦੀਆਂ ਸੀ ਸਭ ਦੇ ਅੰਦਰ ਪਾਣੀ ਵੜਿਆ ਔਰ ਪਾਣੀ ਦੇ ਨਾਲ ਬਹੁਤ ਨੁਕਸਾਨ ਹੋਇਆ। ਆਓ ਜਾਣਦੇ ਹਾਂ ਕਿ ਕਿੰਨੇ ਵਜੇ ਬਾਰਿਸ਼ ਸ਼ੁਰੂ ਹੋਈ ਤੇ ਕਿੰਨਾ ਪਾਣੀ ਦੁਕਾਨ ਦੇ ਅੰਦਰ ਵੜ ਗਿਆ। Dainik Savera ਟੀਵੀ ਤੇ ਸਵਾਗਤ ਹੈ ਜੀ।
ਧੰਨਵਾਦ ਜੀ।
ਤੇ ਕੀ ਬਾਰਿਸ਼ ਕਿੰਨੇ ਵਜੇ ਬਾਰਿਸ਼ ਸ਼ੁਰੂ ਹੋਈ ਤੇ ਕਿੰਨਾ ਕੁ ਪਾਣੀ ਦੁਕਾਨ ਦੇ ਅੰਦਰ ਵੜ ਗਿਆ?
ਲਗਭਗ ਸਵਾ ਕੁ ਚਾਰ ਵਜੇ ਬਾਰਿਸ਼ ਸ਼ੁਰੂ ਹੋਈ ਸੀਗੀ। ਪੰਜ ਵੱਜ ਕੇ ਦਸ ਮਿੰਟ 'ਤੇ ਅਸੀਂ ਬਾਜ਼ਾਰ 'ਚ ਆ ਚੁੱਕੇ ਸੀ ਅਤੇ ਪਾਣੀ ਸਾਡੀ ਦੁਕਾਨ ਦੇ ਡੇਢ ਫੁੱਟ ਅੰਦਰ ਸੀਗਾ।
ਤੇ ਬਾਜ਼ਾਰ ਤੋਂ ਮੇਰਾ ਖਿਆਲ ਹੈ ਵੀ ਜ਼ਮੀਨ ਤੋਂ ਦੋ ਫੁੱਟ ਤਾਂ ਪਹਿਲਾਂ ਹੀ ਦੁਕਾਨ ਉੱਚੀ ਆ ਔਰ ਡੇਢ ਫੁੱਟ ਦੋ ਤੋਂ ਜ਼ਿਆਦਾ ਹੈ।
ਨਹੀਂ, ਦੋ ਤੋਂ ਜ਼ਿਆਦਾ ਹੀ ਹੈ।
ਓਕੇ, ਇਹਦਾ ਮਤਲਬ ਚਾਰ ਸਾਢੇ ਚਾਰ ਫੁੱਟ ਪਾਣੀ।
ਹਾਂਜੀ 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 ਚਾਰ ਕੁ ਫੁੱਟ ਪਾਣੀ ਆ ਗਿਆ ਜੀ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਤਾਂ ਹੁਣ ਤਾਂ ਹਜੇ ਭੇਜਿਆ ਜੀ, ਹਜੇ ਤਾਂ ਹਜੇ ਕੋਈ ਆਈਡੀਆ ਨਹੀਂ ਨੁਕਸਾਨ ਦਾ।
ਤੇ ਕਾਫੀ ਸੂਟ ਵਗੈਰਾ ਜਿੰਨੇ ਸੀ ਸਭ।
ਨੁਕਸਾਨ ਤਾਂ ਹਜੇ ਚੈੱਕ ਕਰਦੇ ਪਏ ਮੁੰਡੇ। ਸੂਟ ਖਰਾਬ ਹੋ ਗਏ ਆ, ਬੈਟਰੀਆਂ ਖਰਾਬ ਹੋ ਗਈਆਂ, ਕਾਫੀ ਨੁਕਸਾਨ ਹੋ ਗਿਆ।
ਤੇ ਕੀ ਇਹ ਹਰ ਸਾਲ ਪਾਣੀ ਆਉਂਦਾ ਹੈ, ਹਰ ਸਾਲ ਨੁਕਸਾਨ ਹੁੰਦਾ ਹੈ, ਤੇ ਪ੍ਰਸ਼ਾਸਨ ਦੇ ਕੋਲੋਂ ਇਸ ਦੀ ਕੀ ਮੰਗ ਕਰਦੇ?
ਪ੍ਰਸ਼ਾਸਨ ਨੂੰ ਅਸੀਂ ਇਹੀ ਕਹਿੰਦੇ ਹਾਂ ਕਿ ਇਹਦਾ ਜੋ ਵੀ ਇੱਕ ਵਾਜਬ ਹੱਲ ਹੈਗਾ ਉਹ ਕੀਤਾ ਜਾਵੇ। ਜੋ ਪ੍ਰਸ਼ਾਸਨ ਸਾਨੂੰ ਕਹੂਗਾ, ਅਸੀਂ ਉਹਨਾਂ ਨਾਲ ਕੰਪਰੋਮਾਈਜ਼ ਕਰਾਂਗੇ, ਪਰ ਸਾਡੀ ਇਸ ਚੀਜ਼ ਦਾ ਹੱਲ ਹੋਣਾ ਚਾਹੀਦਾ, ਕਿਉਂਕਿ ਇਹ ਮੌਨਸੂਨ ਜਦੋਂ ਵੀ ਆਉਂਦਾ ਆ, ਮੈਨੂੰ ਲੱਗਦਾ ਤੀਹ ਦਿਨ ਗਊਸ਼ਾਲਾ ਬਾਜ਼ਾਰ ਨਹੀਂ ਸੌਂਦਾ ਕੋਈ।
ਹਾਂ, ਇਹ ਬਿਲਕੁਲ ਤੁਹਾਡੇ ਮੈਂ ਵੀ ਇਹ ਮੇਰਾ ਵੀ ਅਗਲਾ ਸਵਾਲ ਇਹ ਸੀ ਵੀ ਕੀ ਇਹ ਦੋ ਮਹੀਨੇ ਤਾਂ ਫਿਰ ਰਾਤਾਂ ਜਿਹੜੀਆਂ ਉਹ ਜਾ ਕੇ ਕੱਟਣੀਆਂ ਪੈਂਦੀਆਂ ਵੀ ਕਦੋਂ ਮੀਂਹ ਪੈਂਦਾ ਤੇ ਕਦੋਂ ਅਸੀਂ ਜਾ ਕੇ ਆਪਣਾ ਅਹ,
ਤੇ ਮੈਂ ਤਾਂ ਕਿਹਾ ਜੀ ਤੀਹ ਦਿਨ ਤਾਂ ਘੱਟੋ ਘੱਟ ਜਾ ਕੇ ਕੱਟਣੇ ਪੈਂਦੇ ਆ, ਇਹ ਨਹੀਂ ਪਤਾ ਕਿਹੜੀ ਘੜੀ ਪਾਣੀ ਅੰਦਰ ਆ ਜਾਣਾ। ਅੱਜ ਦੀ ਪੂਰੀ ਦਿਹਾੜੀ ਅੱਜ ਸਫਾ ਇਹਨੂੰ ਸਾਫ਼ ਕਰੋ ਜੀ, ਆਹ ਜਿਹੜਾ ਨੁਕਸਾਨ ਹੋਇਆ ਪਹਿਲਾਂ ਇਹਨੂੰ ਦੇਖੋ ਜੀ, ਆਹ ਆਹ ਪੂਰੀ ਦਿਹਾੜੀ ਅੱਜ ਇਸੇ ਤਰੀਕ 'ਚ ਲੰਘ ਜਾਣੀ ਹੈ ਜੀ।
ਹਾਂ, ਬਿਲਕੁਲ ਇਸ ਵੇਲੇ ਕਰੀਬ ਢਾਈ ਤੋਂ ਤਿੰਨ ਵੱਜ ਚੁੱਕੇ ਆ ਤੇ ਜਿਹੜਾ ਹਲੇ ਸਿਰਫ ਉਹ ਉਹ ਸਾਂਭ ਸੰਭਾਲ ਹੀ ਹੋ ਰਹੀ ਹੈ, ਦੁਕਾਨਦਾਰੀ ਤਾਂ ਦੂਰ ਦੀ ਗੱਲ ਹੈ।
ਢਾਈ ਤੋਂ ਤਿੰਨ ਨਹੀਂ, ਅੱਜ ਦਾ ਪੂਰਾ ਦਿਨ ਹੀ ਇਸੇ ਲੇਖੇ ਹੀ ਹੈ ਜੀ। ਹੁਣ ਕੱਲ੍ਹ ਤੋਂ ਅਸੀਂ ਇਹ ਦੇਖਣਾ ਕਿ ਕਿਹੜਾ ਨੁਕਸਾਨ ਹੋਇਆ, ਕਿਹੜਾ ਬਚ ਸਕਦਾ, ਕਿਹਨੂੰ ਅਸੀਂ ਡਰਾਈ ਕਲੀਨ ਕਰਾਈਏ ਜਾਂ ਜੋ ਸਾਡਾ ਵੇਸਟ ਹੋ ਗਿਆ ਉਹ ਖਤਮ ਹੋ ਗਿਆ ਉਹ ਤਾਂ।
ਔਰ ਸਾਡੇ ਨਾਲ ਅਹ, ਇਸੇ ਬਾਜ਼ਾਰ ਦੇ ਹੋਰ ਦੁਕਾਨਦਾਰ ਮੌਜੂਦ ਨੇ, ਉਹਨਾਂ ਨਾਲ ਗੱਲ ਕਰਦੇ ਆ। ਮਨੂ ਜੀ, ਤੁਹਾਡੀ ਦੁਕਾਨ ਵੀ ਇਸੇ ਬਾਜ਼ਾਰ 'ਚ ਹੈ ਤੇ ਕਿੰਨਾ ਕੁ ਨੁਕਸਾਨ ਹੋਇਆ ਔਰ ਕਿੰਨਾ ਕੁ ਪਾਣੀ ਭਰ ਗਿਆ ਬਾਜ਼ਾਰ?
ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ thanks, ਤੁਸੀਂ ਜਿਹੜਾ ਸਾਨੂੰ ਕਵਰ ਕਰਨਾ, ਜੋ ਸਾਡੀਆਂ ਪ੍ਰੋਬਲਮਸ ਨੂੰ ਸਮਾਜ ਆਪਾਂ ਜਿਹੜੇ ਸਾਡੇ ਪ੍ਰਸ਼ਾਸਨ ਤੱਕ ਪਹੁੰਚ ਸਕੇ, ਕਿਉਂਕਿ ਜਿਹੜੀਆਂ ਸਾਡੀਆਂ ਗੱਲਾਂ ਆ, ਮਤਲਬ ਜੇ ਬਾਜ਼ਾਰ ਦੀ ਕੋਈ ਪ੍ਰੋਬਲਮ ਦਾ ਉਹ ਇੱਕ ਮੀਡੀਆ ਹੀ ਇੱਕ ਇੱਦਾਂ ਦਾ ਸਾਧਨ ਹੈ ਜਿਹੜਾ ਉਹਨਾਂ ਤੱਕ ਪਹੁੰਚਾ ਸਕਦਾ ਹੈ, ਹਨਾ।
ਜੀ
ਤੇ ਹਰ ਸਾਲ ਭਾਜੀ ਨੁਕਸਾਨ ਹੁੰਦੇ ਆ ਜੀ, ਕਾਫੀ ਸਾਲਾਂ ਤੋਂ ਇਸ ਬਾਜ਼ਾਰ ਦੇ ਵਿੱਚ ਕੰਮ ਕਰ ਰਹੇ ਆ। ਮੇਰੀ ਦੁਕਾਨ ਤਾਂ ਅਹ, ਇਸ਼ਾਨ ਜੀ ਤੋਂ ਤਕਰੀਬਨ ਬਹੁਤ ਉੱਚੀ ਅੱਗੇ, ਮੇਰੀ ਦੁਕਾਨ ਦੇ ਅੰਦਰ ਵੀ ਪਾਣੀ ਬਹੁਤ ਜ਼ਿਆਦਾ ਸੀਗਾ ਅੱਜ ਸਵੇਰੇ।
ਜੀ ਜੀ।
ਮਤਲਬ ਜਿਹੜਾ ਕੁਛ ਕੁਛ ਜਿਹੜੀਆਂ ਲਾਪਰਵਾਹੀਆਂ ਸਾਡੇ ਬਾਜ਼ਾਰ ਵਾਲੇ ਕੁਛ ਬੰਦੇ ਇੱਦਾਂ ਦੇ ਵੀ ਹੈਗੇ ਜਿਹੜੇ ਲਿਫਾਫੇ ਨੂੰ ਬਹੁਤ ਸਿੱਟਦੇ ਨਾਲਿਆਂ ਦੇ ਵਿੱਚ।
ਜੀ।
ਇਕੱਲਾ ਪ੍ਰਸ਼ਾਸਨ ਜੇ ਸਾਥ ਦੇ ਤੇ ਬਾਜ਼ਾਰ ਨੂੰ ਵੀ ਭਾਈ ਸਾਥ ਦੇਣਾ ਬਹੁਤ ਜ਼ਰੂਰੀ ਹੈ, ਪਹਿਲੀ ਗੱਲ, ਕਿਉਂਕਿ ਮੈਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦਾ ਕਿ ਜਿੱਦਾਂ ਕੁਛ ਸਮਾਂ ਪਹਿਲਾਂ ਇੱਕ ਸ਼ਾਮ ਨੂੰ ਸਵੀਪਰ ਆਉਂਦਾ ਸੀਗਾ ਤੇ ਉਹ ਸਾਰੇ ਕੈਰੀ ਬੈਗਸ ਵਗੈਰਾ ਇਕੱਠੇ ਕਰਕੇ ਲੈ ਕੇ ਜਾਂਦਾ ਸੀਗਾ।
ਜੀ ਜੀ ਬਿਲਕੁਲ। ਜੀ।
ਦੋ ਤਿੰਨ ਮਹੀਨੇ, ਚਾਰ ਮਹੀਨੇ ਤੋਂ ਤਕਰੀਬਨ ਸਰਵਿਸ ਬੰਦ ਹੋ ਚੁੱਕੀ ਆ। ਅੱਗੇ ਉਹ ਸੀ ਸਰਵਿਸ ਸੀਗੀ, ਮਤਲਬ ਆਹ ਦਿਨਾਂ 'ਚ ਸਰਵਿਸ ਚੱਲ ਪੈਂਦੀ ਸੀਗੀ, ਮਤਲਬ ਸਾਡੀ ਨੁਕਸਾਨ, ਕਿਉਂਕਿ ਜੂਨ ਜੁਲਾਈ ਜਿਹੜੀ ਅਗਸਤ ਦਾ ਬਾਰਿਸ਼ ਵਾਲਾ ਮੌਸਮ ਹੁੰਦਾ ਆ ਔਰ ਹਰ ਸਾਲ ਦੀ ਤਰ੍ਹਾਂ ਪਾਣੀ ਇਸ ਬਾਜ਼ਾਰ 'ਚ ਆਉਂਦਾ ਹੀ ਆਉਂਦਾ ਆ।
ਜੀ
ਤੇ ਪ੍ਰਸ਼ਾਸਨ ਨੂੰ ਇਹੀ ਹੱਥ ਬੰਨ੍ਹ ਕੇ ਬੇਨਤੀ, ਇੱਕ ਤਾਂ ਸਰਵਿਸ ਜਿਹੜੀ ਸ਼ਾਮ ਨੂੰ ਸਵੀਪਰ ਦੀ ਲਵਾ ਦਿੱਤੀ ਜਾਵੇ ਤਾਂ ਕਿ ਜਿੰਨਾ ਵੀ ਕੋਈ ਆਪਣਾ ਬਾਜ਼ਾਰ 'ਚ ਲਿਫਾਫਾ ਵਗੈਰਾ ਕਲੈਕਟ ਕਰ ਲਿੱਤਾ ਜਾਵੇ, ਠੀਕ ਆ। ਪਲੱਸ ਜੇ ਕੋਈ ਹੱਲ ਜਿਹੜਾ ਬਣਦਾ ਆ, ਜੇ ਕੋਈ ਸੀਵਰੇਜ ਪੈ ਸਕਦਾ ਆ, ਦੁਕਾਨਦਾਰਾਂ ਨੂੰ ਨਾਲ ਮਿਲਾ ਕੇ ਮੀਟਿੰਗ ਕਰਕੇ ਜੇ ਕੋਈ ਹੱਲ ਨਿਕਲ ਸਕਦਾ ਤੇ ਉਹ ਹੱਲ ਨਿਕਲ, ਤਾਂ ਕਿ ਅਸੀਂ ਸਾਰੀ ਉਮਰ ਲਈ ਸੁਖੀ ਹੋਈਏ, ਕਿਉਂਕਿ ਇਹ ਬਹੁਤ ਵੱਡੀ ਸਮੱਸਿਆ ਹੈ ਸਾਡੇ ਲਈ, ਕਾਫੀ ਨੁਕਸਾਨ ਹੋ ਜਾਂਦਾ।
ਜੀ ਬਿਲਕੁਲ।
ਹੁਣ ਜਿੱਦਾਂ ਮੇਰਾ ਆਰਟੀਫਿਸ਼ੀਅਲ ਜਿਊਲਰੀ ਦਾ ਕੰਮ ਆ, ਕੋਈ ਜਿਊਲਰੀ ਦਾ ਬਾਕਸ ਨੀਚੇ ਰਹਿ ਗਿਆ, ਉਹਨੂੰ ਪਾਣੀ ਗੰਦਾ ਲੱਗ ਗਿਆ, ਕਿਸੇ ਕੰਮ ਦੇ ਨਹੀਂ ਭਾਜੀ ਉਹ।
ਜੀ।
ਕਾਸਟਲੀ ਚੀਜ਼ਾਂ ਹੁੰਦੀਆਂ, ਨੁਕਸਾਨ ਕਾਫੀ ਹੱਦ ਤੱਕ ਹੋ ਜਾਂਦਾ। ਅੰਡਰਗਾਰਮੈਂਟਸ ਪਿਆ ਹੁੰਦਾ ਨੀਚੇ, ਜਦੋਂ ਉਹਨੂੰ ਪਾਣੀ ਲੱਗ ਜਾਂਦਾ, ਦਾਗ ਲੱਗ ਜਾਂਦਾ, ਉਹ ਵੀ ਭਾਜੀ ਖਰਾਬ ਹੋ ਜਾਂਦਾ, ਹਨਾ, ਉਹ ਚੀਜ਼ ਠੀਕ ਨਹੀਂ ਹੋ ਸਕਦੀ।
ਠੀਕ ਹੈ ਜੀ। ਇਹ ਸਨ ਅਹ, ਬਾਜ਼ਾਰ ਦੇ ਦੁਕਾਨਦਾਰ ਜਿਨ੍ਹਾਂ ਦਾ ਕਹਿਣਾ ਹੈ ਕਿ ਪਿਛਲੇ ਸਮਿਆਂ ਦੇ ਵਿੱਚ ਇਹਨਾਂ ਮਹੀਨਿਆਂ ਦੇ ਵਿੱਚ ਅਹ, ਨਗਰ ਨਿਗਮ ਵੱਲੋਂ ਰਾਤ ਨੂੰ ਸਵੀਪਰਸ ਦੀ ਡਿਊਟੀ ਲਗਾਈ ਜਾਂਦੀ ਸੀ ਤਾਂ ਕਿ ਜਿਹੜੇ ਲਿਫਾਫੇ ਆ ਉਹ ਕਲੈਕਟ ਕੀਤੇ ਜਾਣ, ਤਾਂ ਕਿ ਉਹ ਜਿਹੜੇ ਅਹ, ਇਹਨਾਂ ਨਾਲਿਆਂ ਵਿੱਚ ਨਾ ਫਸਣ ਤੇ ਪਾਣੀ ਨਾ ਰੁਕੇ। ਪਰ ਉਹ ਮੰਗ ਵੀ ਇਹਨਾਂ ਨੇ ਕੀਤੀ ਹੈ ਔਰ ਇਸ ਮੰਗ ਨੂੰ ਦੇਖਦੇ ਹੋਏ ਜਿਹੜਾ ਕਿ ਇਹਦਾ ਕੋਈ ਸਥਾਈ ਹੱਲ ਕੱਢਣ ਦੀ ਵੀ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ। ਕੈਮਰਾਮੈਨ ਅਰੁਣ ਕੁਮਾਰ ਦੇ ਨਾਲ ਅਮਨਦੀਪ ਸ਼ਰਮਾ, Dainik Savera ਟੀਵੀ, Phagwara.